ਤੋਂ ਆਏ ਆ, ਇੰਗਲੈਂਡ ਦੇ NRI। ਇਹ ਸਾਰੀ ਜ਼ਮੀਨ ਇਹਨਾਂ ਦੀ ਸੀਗੀ, ਆ ਜਿਹੜੀ 17 ਏਕੜ ਜ਼ਮੀਨ। ਸਮਝ ਲਓ ਕਿ 1 ਏਕੜ ਦੀ ਕੀਮਤ ਲਗਭਗ 50 ਲੱਖ ਨੂੰ ਕਿੱਲਾ ਹੈ। ਇਹ ਜ਼ਮੀਨ ਇਹਨਾਂ ਦੇ ਭਰਾ ਨੇ ਦੱਬ ਲਈ ਹੈ ਵਿਚਾਰੇ ਜਦੋਂ ਬਾਹਰੋਂ ਆਏ, ਤੇ ਨਾ ਇਹਨਾਂ ਨੂੰ ਉਹ ਠੇਕਾ ਹੀ ਦੇ ਰਹੇ ਸੀ, ਆਪਣੇ ਲਈ ਉਹਨਾਂ ਨੂੰ ਠੇਕੇ ਤੇ ਦੇ ਕੇ ਗਏ। ਨਾ ਉਹ ਠੇਕਾ ਹੀ ਦੇ ਰਹੇ ਸੀ ਤੇ ਨਾ ਜ਼ਮੀਨ ਹੀ ਛੱਡ ਰਹੇ ਸੀਗੇ। ਇਹਨਾਂ ਨੇ ਪਹਿਲਾਂ ਲੋਕਲ ਇੱਥੇ ਕੋਸ਼ਿਸ਼ ਕੀਤੀ, ਪੰਚਾਇਤਾਂ ਪੰਚੂਤਾਂ ਨੂੰ ਪਾਇਆ, ਉਹ ਬੰਦੇ ਮੰਨੇ ਨਹੀਂ। ਫਿਰ ਇਹ ਮੇਰੇ ਕੋਲ ਆਏ ਕਿ ਭਾਈ ਸਾਹਿਬ, ਸਾਡਾ ਤਾਂ ਨੁਕਸਾਨ ਹੋ ਗਿਆ। ਫਿਰ ਮੈਂ ਬੜੀ ਕੋਸ਼ਿਸ਼ ਕਰਕੇ ਅਫਸਰਾਂ ਨੂੰ ਕਹਿ ਕੇ ਉਹਨਾਂ ਦੇ ਪਰਚਾ ਵੀ ਕਰਾਇਆ, ਇਹਨਾਂ ਦੀ ਜ਼ਮੀਨ ਵੀ ਛੁਡਾਈ ਹੈ। ਅਜੇ ਉਹ ਘਰ ਉਹਨਾਂ ਨੇ ਦੱਬਿਆ ਆ, ਉਹਨਾਂ ਨੇ ਛੱਡਿਆ ਨਹੀਂ ਗਾ। ਉਹਨਾਂ ਨੂੰ ਬੇਨਤੀ ਆ ਵੀ ਇਹਨਾਂ ਦਾ ਘਰ ਛੱਡ ਦਿਓ। ਇਹ ਵਿਚਾਰੇ ਜਦੋਂ ਦੇ ਆਏ ਆ, 8 ਮਹੀਨਿਆਂ ਦੇ ਇਹ ਲੁਧਿਆਣੇ ਸ਼ਹਿਰ 'ਚ ਆਪਣੇ ਰਿਸ਼ਤੇਦਾਰਾਂ ਕੋਲ ਰਹਿ ਰਹੇ ਆ। ਦੇਖੋ ਕਿੰਨੀ ਮਾੜੀ ਗੱਲ ਹੈ ਕਿ ਅਸੀਂ ਮਿਹਨਤਾਂ ਕਰੀਏ ਬਾਹਰ, 15-15 ਘੰਟੇ ਕੰਮ ਕਰੀਏ ਤੇ ਆਪਣੇ ਘਰ ਬਣਾਈਏ ਤੇ ਮੁੜ ਕੇ ਘਰ ਹੀ ਨਾ ਇਹਨਾਂ ਨੂੰ ਵੜਨ ਦਈਏ। ਇਹ ਤੁਸੀਂ ਦੇਖੋ, ਇਹ ਤੋਂ ਵੱਡੀ ਤਰਾਸਦੀ ਕੋਈ ਹੋ ਸਕਦੀ ਹੈ? ਔਰ ਦੂਜੀ ਗੱਲ ਇਹ ਹੈ ਕਿ ਜਿੰਨੇ ਕੇਸ ਆ ਰਹੇ ਆ ਪ੍ਰਾਪਰਟੀਆਂ ਦੇ NRI ਦੇ, ਹੁਣ ਤੱਕ ਅਸੀਂ 3 ਸਾਲਾਂ 'ਚ ਕਰੀਬ 3200 ਕੇਸ ਹੱਲ ਕੀਤਾ। ਆਪਣੇ ਆ ਸਰ, ਆਪਣੇ ਪਰਿਵਾਰਾਂ ਦੇ ਜੀ ਆ, ਆਪਾਂ ਇਹਨਾਂ ਦੀਆਂ ਜਾਇਦਾਦਾਂ ਤੇ ਅੱਖ ਰੱਖ ਕੇ ਬਹਿ ਗਏ ਆ। ਆਪਣਾ ਕੀ ਬਣੂਗਾ ਤੁਸੀਂ ਦੱਸੋ ਪਹਿਲਾਂ? ਆਪਾਂ ਸਿੱਖ ਧਰਮ ਨਾਲ ਰਿਲੇਟਡ ਆ।
ਇਸ ਵਕਤ ਅਸੀਂ ਪਿੰਡ ਭੂੰਦੜੀ ਦੇ ਵਿੱਚ ਮੌਜੂਦ ਹੈਗੇ ਆ। ਇੱਥੇ ਦੀ ਇੱਕ ਜ਼ਮੀਨ ਹੈਗੀ ਆ, 17 ਏਕੜ ਦੇ ਕਰੀਬ ਜ਼ਮੀਨ ਹੈਗੀ ਆ, ਜਿਸ ਨੂੰ ਛੁਡਾਇਆ ਗਿਆ ਵਾ। ਤਾਂ ਪੰਜਾਬ ਦੇ ਜਿਹੜੇ ਮੰਤਰੀ ਨੇ ਕੁਲਦੀਪ ਸਿੰਘ ਧਾਲੀਵਾਲ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਅੱਜ ਜ਼ਮੀਨ ਛੁਡਾਉਣ ਆਏ ਹੋ, 17 ਏਕੜ ਜ਼ਮੀਨ ਹੈ NRIਆਂ ਦੀ, ਕਿਸ ਤਰ੍ਹਾਂ ਸੰਪਰਕ ਹੋਇਆ ਸੀਗਾ ਤਾਂ ਕਿਸ ਤਰ੍ਹਾਂ ਦੀ ਹੁਣ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ?
ਇਹ ਜਿੱਥੇ ਆਪਾਂ ਬੈਠੇ, ਇਹ ਬੈਠੇ ਆ ਸਰਦਾਰ ਰਣਧੀਰ ਸਿੰਘ ਚਾਹਲ, ਇਹ ਇੰਗਲੈਂਡ ਤੋਂ ਆਏ ਆ, ਇੰਗਲੈਂਡ ਦੇ NRI ਆ। ਇਹ ਸਾਰੀ ਜ਼ਮੀਨ ਇਹਨਾਂ ਦੀ ਸੀਗੀ, ਆ ਜਿਹੜੀ 17 ਏਕੜ ਜ਼ਮੀਨ। ਸਮਝ ਲਓ ਕਿ 1 ਏਕੜ ਦੀ ਕੀਮਤ ਲਗਭਗ 50 ਲੱਖ ਨੂੰ ਕਿੱਲਾ ਹੈ। ਇਹ ਜ਼ਮੀਨ ਇਹਨਾਂ ਦੇ ਭਰਾ ਨੇ ਦੱਬ ਲਈ ਹੈ ਵਿਚਾਰੇ ਜਦੋਂ ਬਾਹਰੋਂ ਆਏ, ਤੇ ਨਾ ਇਹਨਾਂ ਨੂੰ ਉਹ ਠੇਕਾ ਹੀ ਦੇ ਰਹੇ ਸੀ, ਆਪਣੇ ਲਈ ਉਹਨਾਂ ਨੂੰ ਠੇਕੇ ਤੇ ਦੇ ਕੇ ਗਏ। ਨਾ ਉਹ ਠੇਕਾ ਹੀ ਦੇ ਰਹੇ ਸੀ ਤੇ ਨਾ ਜ਼ਮੀਨ ਹੀ ਛੱਡ ਰਹੇ ਸੀਗੇ। ਇਹਨਾਂ ਨੇ ਪਹਿਲਾਂ ਲੋਕਲ ਇੱਥੇ ਕੋਸ਼ਿਸ਼ ਕੀਤੀ, ਪੰਚਾਇਤਾਂ ਪੰਚੂਤਾਂ ਨੂੰ ਪਾਇਆ, ਉਹ ਬੰਦੇ ਮੰਨੇ ਨਹੀਂ। ਫਿਰ ਇਹ ਮੇਰੇ ਕੋਲ ਆਏ ਕਿ ਭਾਈ ਸਾਹਿਬ, ਸਾਡਾ ਤਾਂ ਨੁਕਸਾਨ ਹੋ ਗਿਆ। ਫਿਰ ਮੈਂ ਬੜੀ ਕੋਸ਼ਿਸ਼ ਕਰਕੇ ਅਫਸਰਾਂ ਨੂੰ ਕਹਿ ਕੇ ਉਹਨਾਂ ਦੇ ਪਰਚਾ ਵੀ ਕਰਾਇਆ, ਇਹਨਾਂ ਦੀ ਜ਼ਮੀਨ ਵੀ ਛੁਡਾਈ ਹੈ। ਹੁਣ ਇਹਨਾਂ ਨੇ ਅੱਜ ਉਹ 'ਚ ਮੱਕੀ ਬੀਜਤੀ। ਇਹ ਇਹਨਾਂ ਦਾ ਪਾਰਟ 1 ਹੈ। ਪਾਰਟ ਇਹਨਾਂ ਦਾ ਦੂਜਾ ਇਹ ਹੈ ਕਿ ਜਿਹੜਾ ਘਰ ਇਹਨਾਂ ਨੇ ਬਣਾਇਆ ਸੀਗਾ ਆਪਣੀ ਮਿਹਨਤ ਕਮਾਈ ਨਾਲ, ਅਜੇ ਉਹ ਘਰ ਉਹਨਾਂ ਨੇ ਦੱਬਿਆ ਆ, ਉਹਨਾਂ ਨੇ ਛੱਡਿਆ ਨਹੀਂ ਗਾ। ਉਹਨਾਂ ਨੂੰ ਬੇਨਤੀ ਆ ਵੀ ਇਹਨਾਂ ਦਾ ਘਰ ਛੱਡ ਦਿਓ। ਇਹ ਵਿਚਾਰੇ ਜਦੋਂ ਦੇ ਆਏ ਆ, 8 ਮਹੀਨਿਆਂ ਦੇ ਇਹ ਲੁਧਿਆਣੇ ਸ਼ਹਿਰ 'ਚ ਆਪਣੇ ਰਿਸ਼ਤੇਦਾਰਾਂ ਕੋਲ ਰਹਿ ਰਹੇ ਆ। ਦੇਖੋ ਕਿੰਨੀ ਮਾੜੀ ਗੱਲ ਹੈ ਕਿ ਅਸੀਂ ਮਿਹਨਤਾਂ ਕਰੀਏ ਬਾਹਰ, 15-15 ਘੰਟੇ ਕੰਮ ਕਰੀਏ ਤੇ ਆਪਣੇ ਘਰ ਬਣਾਈਏ ਤੇ ਮੁੜ ਕੇ ਘਰ ਹੀ ਨਾ ਇਹਨਾਂ ਨੂੰ ਵੜਨ ਦਈਏ। ਇਹ ਤੁਸੀਂ ਦੇਖੋ, ਇਹ ਤੋਂ ਵੱਡੀ ਤਰਾਸਦੀ ਕੋਈ ਹੋ ਸਕਦੀ ਹੈ?
ਔਰ ਦੂਜੀ ਗੱਲ ਇਹ ਹੈ ਕਿ ਜਿੰਨੇ ਕੇਸ ਆ ਰਹੇ ਆ ਪ੍ਰਾਪਰਟੀਆਂ ਦੇ NRI ਦੇ, ਹੁਣ ਤੱਕ ਅਸੀਂ 3 ਸਾਲਾਂ 'ਚ ਕਰੀਬ 3200 ਕੇਸ ਹੱਲ ਕੀਤਾ। ਜਿੰਨੇ ਕੇਸ ਆ ਰਹੇ ਆ, ਸਾਰੇ ਕੇਸ ਪਰਿਵਾਰਾਂ ਦੇ ਆ ਰਹੇ। ਸਾਡੀ ਜ਼ਮੀਨ ਜਾਇਦਾਦ ਉੱਤੇ ਕੋਈ ਬੰਦਾ ਬਾਹਰਲਾ, ਦਿੱਲੀ ਦਾ, ਯੂਪੀ ਦਾ, ਬਿਹਾਰ ਦਾ ਕੋਈ ਬੰਦਾ ਨਹੀਂ ਕਬਜ਼ਾ ਕਰ ਰਿਹਾ। ਜਿੰਨੇ ਕਬਜ਼ੇ ਹੋ ਰਹੇ ਆ, ਬਸ ਸਕੇ ਭਰਾ ਕਰ ਰਹੇ, ਮਾਮੇ ਦੇ ਪੁੱਤ ਕਰ ਰਹੇ, ਭੂਆ ਦੇ ਪੁੱਤ ਕਰ ਰਹੇ, ਮਤਲਬ ਆਪੋ ਵਿੱਚ ਹੀ ਘਰਾਂ ਦੇ ਵਿੱਚ ਹੀ ਇਹ ਜਿਹਨੂੰ ਇਹ ਵਿਚਾਰੇ ਠੇਕੇ ਤੇ ਦੇ ਕੇ ਜਾਂਦੇ, ਉਹੀ ਦੱਬਣ ਦੀ ਕੋਸ਼ਿਸ਼ ਕਰਦਾ। ਇਹ ਮਤਲਬ ਬਹੁਤ ਗਿਣਤੀ ਲੋਕਾਂ ਦਾ ਇਹ ਹਾਲ ਹੋ ਗਿਆ। ਕੋਈ ਚੰਗੇ ਲੋਕ ਵੀ ਆ ਗਏ ਆ, ਪਰ ਬਹੁਤ ਗਿਣਤੀ ਲੋਕਾਂ ਦਾ ਇਹ ਹਾਲ ਹੈ ਕਿ ਉਹ ਆਪਣਿਆਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਖਾ ਰਹੇ ਆ। ਇਹ ਪੰਜਾਬ ਦੇ ਵਿੱਚ ਜਿਹੜਾ ਰੁਝਾਨ ਹੈ, ਇਹ ਬੜਾ ਖਤਰਨਾਕ ਤੇ ਬਹੁਤ ਹੀ ਮਾੜਾ ਰੁਝਾਨ ਹੈ। ਇੱਕ ਤਾਂ ਮੈਂ ਲੋਕਾਂ ਨੂੰ ਬੇਨਤੀ ਕਰੂੰਗਾ, ਯਾਰ NRI ਕੋਈ ਬੇਗਾਨੇ ਨਹੀਂ ਹੈ, ਆਪਣੇ ਆ ਸਰ, ਆਪਣੇ ਪਰਿਵਾਰਾਂ ਦੇ ਜੀ ਆ। ਆਪਾਂ ਇਹਨਾਂ ਦੀਆਂ ਜਾਇਦਾਦਾਂ ਤੇ ਅੱਖ ਰੱਖ ਕੇ ਬਹਿ ਗਏ ਆ, ਆਪਣਾ ਕੀ ਬਣੂਗਾ ਤੁਸੀਂ ਦੱਸੋ ਪਹਿਲਾਂ। ਆਪਾਂ ਸਿੱਖ ਧਰਮ ਨਾਲ ਰਿਲੇਟਡ ਆ, ਪੰਜਾਬੀ ਆ, ਸਮਝੇ ਕਿ ਨਹੀਂ ਗੱਲ? ਤੇ ਆਪਾਂ ਆਪਣੇ ਦੀਆਂ ਜਾਇਦਾਦਾਂ ਜਿਹੜੀਆਂ ਉਹ ਮਾਰਦੇ ਆ। ਉਹ ਇਸ ਕਰਕੇ ਮੈਂ ਅੱਜ ਆਇਆ ਸੀਗਾ ਕਿਉਂਕਿ ਇਹ ਇੱਕ ਮਕਈ ਬੀਜ ਰਹੇ ਸੀਗੇ ਤੇ ਮੇਰਾ ਉਹ ਦਿਲ ਕਰਦਾ, ਕਹਿੰਦੇ ਜੀ ਇੱਕ ਤਾਂ ਭਾਜੀ ਤੁਸੀਂ ਆਓ ਜ਼ਮੀਨ ਦੇਖਣ, ਤੁਸੀਂ ਸਾਡੀ ਇੰਨੀ ਮਦਦ ਕੀਤੀ ਹੈ। ਤੇ ਮੈਂ ਉਹ ਜ਼ਮੀਨ ਮਤਲਬ ਦੇਖਣ ਆਇਆ ਸੀਗਾ। ਉਹਦੇ ਬੜੇ ਬੜੇ ਟਿਕਾਣੇ ਤੇ ਜ਼ਮੀਨ ਆ, ਪਿੱਛੇ ਬੁੱਢਾ ਦਰਿਆ ਆ। ਸੋ ਮੈਨੂੰ ਬੜਾ ਮੇਰਾ ਮਨ ਖੁਸ਼ ਹੋਇਆ। ਇੱਦਾਂ ਦੀਆਂ ਮੈਂ ਕਈ ਜ਼ਮੀਨਾਂ ਜਿਹੜੀਆਂ, ਕਈ ਕੋਠੀਆਂ ਛਡਾਈਆਂ, ਪਰ ਇਹਨਾਂ ਨੂੰ ਹੁਣ ਘਰ ਛਡਾ ਕੇ ਦੇਣਾ। ਹੁਣ ਇਹਨਾਂ ਨੇ ਇੰਗਲੈਂਡ ਜਾਣਾ ਤੇ ਇੰਗਲੈਂਡ ਇਹ ਵਾਪਸ ਆਉਣਗੇ ਤਾਂ ਫਿਰ ਇਹਨਾਂ ਦੇ ਘਰ ਦੀ ਕਾਰਵਾਈ ਆਪਾਂ 2 ਮਹੀਨਿਆਂ ਬਾਅਦ ਸ਼ੁਰੂ ਕਰਾਂਗੇ। ਘਰ ਵੀ ਇਹਨਾਂ ਦਾ ਲੈ ਕੇ ਦਾ।
ਧਾਲੀਵਾਲ ਸਾਹਿਬ, NRIਆਂ ਮਿਲਣੀਆਂ ਚੱਲ ਰਹੀਆਂ ਸੀਗੀਆਂ, ਉਹ ਹੁਣ ਅੱਗੇ ਕਿਸ ਤਰ੍ਹਾਂ ਉਹਦੀ ਰੂਟੀਨ ਜਿਹੜੀ ਆ ਕੀਤੀ ਜਾਵੇਗੀ?
ਅਸੀਂ ਪਹਿਲਾਂ 9 NRI ਮਿਲਣੀਆਂ ਕੀਤੀਆਂ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਤੇ ਫਿਰ ਮੈਨੂੰ ਬਹੁਤ ਸਾਰੇ NRI ਨੇ ਬਾਹਰੋਂ ਕਾਲ ਕੀਤੀ ਕਿ ਸਾਡਾ ਆਉਣਾ ਬੜਾ ਔਖਾ ਹੋ ਜਾਂਦਾ ਜੀ। ਹੁਣ ਮੈਂ ਪਿਛਲੇ ਮਤਲਬ ਦਸੰਬਰ ਦੇ ਵਿੱਚ 3 ਦਸੰਬਰ ਤੋਂ ਲੈ ਕੇ ਹੁਣ ਤੱਕ 3 NRI ਮਿਲਣੀ ਹਰ ਮੰਥ ਕਰਦਾ। ਆਨਲਾਈਨ ਮਿਲਣੀ ਕਰਦੇ ਹਾਂ ਅਸੀਂ, ਸਾਰੇ ਅਫਸਰ ਬਹਿ ਜਾਂਦੇ ਆ ਆਨਲਾਈਨ। ਪੂਰੀ ਵਰਲਡ ਦੇ NRI ਸਾਡੇ ਨਾਲ ਲਾਈਨ ਤੇ ਆ ਜਾਂਦੇ। ਜਿਨ੍ਹਾਂ ਦੇ ਮਸਲੇ ਹੁੰਦੇ ਉਹ ਆਪਾਂ ਨੂੰ ਪਹਿਲਾਂ ਈਮੇਲ ਕਰਦੇ ਆ, WhatsApp ਕਰਦੇ ਆ, ਫਿਰ ਆਨਲਾਈਨ।
ਇਹਨਾਂ ਦੀ ਕੰਪਲੇਂਟ ਆਈ ਜਾਂਦੀ ਹੈ।
ਹਾਂ, ਹੁਣ ਅਸੀਂ ਆਨਲਾਈਨ ਕਰ ਰਹੇ ਹਾਂ। ਹੁਣ ਮਾਰਚ ਦੀ ਅਸੀਂ ਕਰਾਂਗੇ NRI ਮਿਲਣੀ। ਹਾਂ, ਮਤਲਬ ਸਾਡਾ ਰੂਟੀਨ ਲਗਾਤਾਰ ਜਾਰੀ, ਹਰ ਮਹੀਨੇ ਕਰਾਂਗੇ। ਹਾਂ, ਕਿਸੇ ਵੀ NRI ਦਾ ਕੋਈ ਮਸਲਾ, ਜੇ ਉਹ ਇੱਥੇ ਆਇਆ, ਇੱਥੇ ਆ ਕੇ ਦੱਸੇ, ਮੈਨੂੰ ਮਿਲੇ, ਪਿੰਡ 'ਚ ਦੇਖ ਲਾ ਆਪਣਾ, ਚੰਡੀਗੜ੍ਹ 2 ਸੈਕਟਰ 'ਚ ਆਪਣਾ ਘਰ ਹੈ, 8 ਨੰਬਰ ਦਫ਼ਤਰ ਹੈ ਸੈਕਟਰੀਏਟ 'ਚ, ਉਹ ਇੱਥੇ ਆਵੇ। ਜੇ ਨਹੀਂ ਆ ਸਕਦਾ ਤਾਂ ਆਨਲਾਈਨ ਜਿੱਦਣ ਮਿਲਣੀ ਹੁੰਦੀ ਆ ਉਦੋਂ ਆਪਣਾ ਮਸਲਾ ਦੱਸੇ, ਅਸੀਂ ਹਰ ਇੱਕ ਦੀ ਮਦਦ ਜਿਹੜੀ ਕਰਦੇ ਹਾਂ।
ਕੋਈ ਹੈਲਪਲਾਈਨ ਨੰਬਰ ਵੀ ਇਹਦੇ ਵਾਸਤੇ ਕੋਈ ਜਾਰੀ ਕਰੋਗੇ ਤੁਸੀਂ?
ਉਹ WhatsApp number ਦਿੱਤਾ, ਈਮੇਲ ਵਗੈਰਾ ਸਭ ਕੁਝ ਦਿੱਤਾ, ਸਾਰਾ ਕੁਝ ਪੂਰਾ ਪੇਜ ਇੱਕ ਪੂਰਾ ਬਣਿਆ, ਸਭ ਕੁਝ ਦਿੱਤਾ ਉੱਤੇ, ਉਹ ਆਪਣੀਆਂ ਭੇਜਦੇ ਆ।
ਕਿੰਨੇ ਕੁ ਹੋਰ ਮਸਲੇ ਜਿਹੜੇ ਹੈਗੇ ਨੇ ਉਹ ਜਲਦ ਹੱਲ ਹੋ ਜਾਣਗੇ, ਜਿਹੜੇ ਸੰਪਰਕ 'ਚ ਹੈਗੇ ਨੇ ਕੁਝ?
ਨਹੀਂ ਜੀ, ਸਾਡੇ ਕੋਲ ਇਸ ਵੇਲੇ ਜੇ ਮੈਂ ਕਹਾਂ ਤੇ ਮਤਲਬ 200 ਕੇਸ ਪੈਂਡਿੰਗ ਆ, ਜਿਹੜਾ ਪਿਛਲੇ NRI ਮਿਲਣੀਆਂ ਦੇ ਵਿੱਚ ਆਇਆ ਸੀਗਾ, ਉਹ ਪਿਆ। ਉਹ ਵੀ ਉਹਦੇ ਚੋਂ ਜ਼ਿਆਦਾ ਕੇਸ ਉਹ ਨੇ ਜਿਹੜੇ ਕੋਰਟਾਂ ਦੇ ਵਿੱਚ ਆ।
ਮਤਲਬ ਬਾਕੀ ਅਸੀਂ ਸਭ ਹੱਲ ਕਰ ਚੁੱਕੇ ਹਾਂ। ਕੋਰਟ ਵਾਲੇ ਥੋੜ੍ਹੇ ਕੇਸ ਜਿਹੜੇ ਨਾ ਕੁਝ ਲਮਕਦੇ ਆ, ਕੁਝ ਕੇਸ ਜਿਹੜੇ ਆ ਐਸੇ ਹਫਤੇ ਦੇ ਵਿੱਚ ਡਨ ਹੋ ਜਾਣਗੇ। ਅਸੀਂ ਕੀ ਕਰਦੇ ਹਾਂ ਕਿ ਆਨਲਾਈਨ ਕੇਸ ਲੈ ਕੇ, ਮੰਨ ਲਓ ਕਿ ਆਨਲਾਈਨ ਕੇਸ ਲੈ ਲਿਆ, ਜੇ ਡੀਸੀ ਲੁਧਿਆਣੇ ਨਾਲ ਸੰਬੰਧਿਤ ਹੈ ਤੇ ਡੀਸੀ ਨੂੰ ਉਸੇ ਵੇਲੇ ਭੇਜਦੇ ਕਿ ਇਹਨੂੰ ਹੱਲ ਕਰਕੇ ਦਿਓ। ਜੇ ਐਸਐਸਪੀ ਨਾਲ ਸੰਬੰਧਿਤ ਹੈ, ਸੀਪੀ ਨਾਲ ਸੰਬੰਧਿਤ ਹੈ ਤੇ ਸੀਪੀ ਨੂੰ ਭੇਜਦੇ ਆ। ਤੇ ਮੋਸਟਲੀ ਸਾਡਾ ਇੱਕ ਮਹੀਨਾ ਲੱਗਦਾ। ਮੈਂ ਮਤਲਬ ਜਿਹੜੀ ਪਿਛਲੇ ਮਹੀਨੇ ਮਤਲਬ ਕੀਤੀ ਸੀ 19-20 ਤਰੀਕ ਨੂੰ, ਤੇ ਇਹਦੇ 19-20 ਤਰੀਕ ਦੇ ਲਾਗੇ ਉਹ ਮਸਲੇ ਹੱਲ ਹੋ ਜਾਣਗੇ। ਫਿਰ 19-20 ਤਰੀਕ ਦੇ ਲਾਗੇ ਆਪਾਂ ਦੁਬਾਰਾ NRI ਮਿਲਣੀ ਜਿਹੜੀ ਕਰਾਂਗੇ। ਹਾਂ,
ਤਾਂ ਬਿਲਕੁਲ ਇਹ ਸਨ ਮੰਤਰੀ ਧਾਲੀਵਾਲ। ਤੇ ਇੱਕ ਵਾਰੀ ਤਸਵੀਰ ਤੁਸੀਂ ਦੇਖ ਸਕਦੇ ਹੋ, ਤਾਂ ਇੰਗਲੈਂਡ ਵਾਲੇ ਨੇ ਰਣਧੀਰ ਸਿੰਘ ਚਹਿਲ ਜੀ, ਉਹਨਾਂ ਦਾ ਜਿਹੜਾ ਫਾਰਮ ਹਾਊਸ ਆ ਜਾਂ ਉਹਨਾਂ ਦੀ ਜਗ੍ਹਾ ਜਿਹੜੀ ਉਹ ਛੁਡਾਈ ਗਈ ਹੈ, ਤੇ ਗੱਲਬਾਤ ਕਰ ਲੈਂਦੇ ਆ, ਸਾਡੇ ਨਾਲ ਉਹ NRI ਮੌਜੂਦ ਨੇ। ਸਰ, ਕਦੋਂ ਤੁਸੀਂ ਸੰਪਰਕ ਕੀਤਾ ਸੀ ਧਾਲੀਵਾਲ ਸਾਹਿਬ ਨਾਲ, ਕਿਸ ਤਰ੍ਹਾਂ ਕੰਪਲੀਟ ਕੀਤੀ ਸੀ?
ਤਕਰੀਬਨ 3, 3.5 ਮਹੀਨੇ ਹੋ ਗਏ ਅਸੀਂ ਇਹਨਾਂ ਨਾਲ ਸੰਪਰਕ ਕੀਤਾ। ਅਸੀਂ ਤਾਂ ਆਸ ਛੱਡ ਕੇ ਬੈਠਾ ਸੀਗਾ ਮੈਂ, 1.5 ਸਾਲ ਹੋ ਗਿਆ ਸਾਨੂੰ ਤੰਗ ਕੀਤੇ ਨੂੰ ਤੇ 1.5 ਸਾਲ ਦਾ ਠੇਕਾ ਨਹੀਂ ਦਿੱਤਾ ਸੀਗਾ, ਫਿਰ ਜ਼ਬਰਦਸਤੀ ਫਿਰ ਬਹਾ ਦਿੱਤੀ। ਤੇ ਅਸੀਂ ਜਦੋਂ ਸੰਪਰਕ ਕੀਤਾ, ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਤੇ SSP ਸਾਹਿਬ ਨੂੰ ਤੇ ਆਈਜੀ ਸਾਹਿਬ ਨੂੰ, ਸਭ ਨੂੰ ਫੋਨ ਕਰਕੇ ਸਾਡੀ ਮਸਲਾ ਹੱਲ ਵੀ ਕਰਾਤਾ ਤੇ ਸਾਨੂੰ ਠੇਕਾ ਵੀ ਆਲਮੋਸਟ ਸਾਰਾ ਮਿਲ ਗਿਆ, ਥੋੜ੍ਹਾ ਜਿਹਾ ਰਹਿੰਦਾ। ਤੇ ਹੁਣ ਇੱਕ ਮਸਲਾ ਰਹਿ ਗਿਆ ਜਿਹੜਾ ਘਰ ਦਾ, ਉਹ ਉਹਨਾਂ ਨੇ ਹੁਣ ਪ੍ਰੋਮਿਸ ਕੀਤਾ ਕਿ ਅਗਲੀ ਵਾਰ। ਤੇ ਮੈਂ 1986 ਦਾ ਗਿਆ ਹੋਇਆ ਬਾਹਰ 'ਚ।
ਕਿੰਨੀ ਕੁ ਦੇਰ ਤੋਂ ਤੁਸੀਂ ਬਾਹਰ ਹੈਗੇ ਹੋ? ਸਾਰੀ ਮਿਹਨਤ ਨਾਲ ਬਣਾਇਆ ਸੀਗਾ?
ਹਾਂਜੀ, ਸਾਰਾ ਸਾਡਾ ਜੱਦੀ ਘਰ ਹੈਗਾ ਜਿਹੜਾ ਸਾਡਾ ਭਰਾ ਉੱਥੇ ਬੈਠਾ ਤੇ ਹੁਣ ਉਹ 2 ਕਿੱਲਿਆਂ 'ਚ ਹੈਗਾ, ਉਹਦੇ ਨਾਲ ਜ਼ਮੀਨ ਵੀ ਹੈਗੀ ਆ। ਤੇ ਹੁਣ 2 ਮਹੀਨਿਆਂ ਬਾਅਦ ਦੇਖੋ ਫਿਰ ਆਪਾਂ ਟਰਾਈ ਕਰਦੇ ਹਾਂ ਤੇ ਮੈਨੂੰ ਪੂਰੀ ਉਮੀਦ ਆ ਕਿ ਧਾਰੀਵਾਲ ਦੇ ਇੰਟਰਵੀਨ ਨਾਲ ਸਾਨੂੰ ਜਸਟਿਸ ਮਿਲੂਗੀ। ਹਾਂ, ਮਿਲ ਗਈ।
ਇਸ ਤਰ੍ਹਾਂ ਦੀ ਕਾਰਵਾਈ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਸਰਕਾਰ ਖੁਦ ਆਪ ਤੁਹਾਡੇ ਇੱਥੇ ਆ ਕੇ ਜਗ੍ਹਾ ਤੇ,
ਹਾਂਜੀ, ਬਹੁਤ ਬਹੁਤ ਚੰਗਾ ਉਪਰਾਲਾ ਹੈਗਾ ਤੇ ਸਾਰਿਆਂ ਦੀ ਬਹੁਤ ਹੈਲਪ ਕਰਦੇ ਨੇ ਤੇ ਜਦੋਂ ਵੀ ਅਸੀਂ ਗਏ ਆ ਸਾਡੀ ਇਹਨਾਂ ਨੇ ਪੂਰੀ ਹੈਲਪ ਕੀਤੀ ਤੇ ਵੀ ਪ੍ਰਾਊਡ that ਸਾਡੀ ਕੋਈ ਗੱਲ ਸੁਣਦਾ ਕੋਈ ਜਿਹੜੀ ਹੈਗੀ ਆ ਮਾਨ ਸਾਹਿਬ ਦੀ ਸਰਕਾਰ ਤੇ ਧਾਰੀਵਾਲ ਸਾਹਿਬ ਦਾ ਜਿਹੜਾ NRI department ਹੈਗਾ, ਇਹ ਬਹੁਤ ਹੀ ਜ਼ਰੂਰੀ ਆ, ਕਿਉਂਕਿ ਅੱਜ ਕੱਲ੍ਹ ਜਿਹੜੇ NRI ਇੱਥੋਂ ਆਉਣ ਤੋਂ ਡਰਦੇ ਵੀ ਜਿਹੜੇ ਸੀਗੇ, ਹੁਣ ਉਹਨਾਂ ਨੂੰ ਥੋੜ੍ਹਾ ਹੌਸਲਾ ਮਿਲਿਆ ਕਿ ਸਾਡੀਆਂ ਜ਼ਮੀਨਾਂ ਤੇ ਸਾਡੀ ਜਾਇਦਾਦ ਉਹਨੂੰ ਕੁਛ ਨਹੀਂ ਹੋ ਸਕਦਾ, ਜਿਵੇਂ ਹੁਣ ਧਾਰੀਵਾਲ ਸਾਹਿਬ ਨੇ ਕਿਹਾ।
ਇਹ ਜਗ੍ਹਾ ਪਹਿਲਾਂ ਹੀ ਬਣਾਈ ਸੀਗੀ ਉੱਥੇ ਰਹਿ ਕੇ?
ਹਾਂਜੀ, ਸਾਡੇ ਬਜ਼ੁਰਗਾਂ ਨੇ ਇਹ ਜ਼ਮੀਨ ਲਈ ਹੋਈ ਸੀਗੀ। ਹਾਂ, ਸਾਡਾ 2003 ਵਿੱਚ ਇੱਕ ਭਾਈ ਵੰਡ ਹੋ ਗਈ ਸੀਗੀ, ਉਹਦੇ ਹਿਸਾਬ ਨਾਲ ਮੈਂ ਆਪਦੇ ਭਰਾ 'ਤੇ ਭਰੋਸਾ ਕਰਕੇ ਇਕੱਠਾ ਅਸੀਂ ਠੇਕੇ ਦੇ ਦਿੰਦੇ ਸੀਗੇ। ਉਹ ਵੀ ਕਦੇ ਉਹਨਾਂ ਨੇ ਖੇਤੀ ਨਹੀਂ ਕੀਤੀ, ਇਕੱਠਾ ਮੈਨੂੰ ਠੇਕਾ ਮਿਲ ਜਾਂਦਾ ਸੀਗਾ, ਪਰ ਪਿਛਲੇ 4-5 ਸਾਲ ਤੋਂ ਉਹਨਾਂ ਨੇ ਮੈਨੂੰ ਤੰਗ ਕਰਨਾ ਸ਼ੁਰੂ ਕਰਤਾ। ਉਹਨਾਂ ਦੀ ਜਿਵੇਂ ਤੁਹਾਨੂੰ ਲੱਗਦਾ ਹੀ ਆ, ਅੱਜ ਕੱਲ੍ਹ ਲੋਕਾਂ ਦੇ ਵਿੱਚ ਜਿਵੇਂ ਕੁਇਕ ਰਿਚ ਬਣਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਉਹਨਾਂ ਦੇ ਆਪ ਵੀ ਇੱਥੇ ਰਹਿੰਦੇ ਨੇ ਇਕੱਲੇ, ਉਹਨਾਂ ਦੇ ਬੱਚੇ ਵੀ ਆਸਟ੍ਰੇਲੀਆ ਦੋਨੇ ਰਹਿੰਦੇ ਨੇ ਤੇ ਮੈਨੂੰ ਪਤਾ ਨਹੀਂ, ਸਮਝ ਨਹੀਂ ਆ ਰਹੀ ਕਿ ਕਿਉਂ ਕਰ ਰਹੇ ਨੇ। ਉਹਨਾਂ ਕੋਲ ਕੋਈ ਘਾਟ ਨਹੀਂ ਹੈਗੀ, ਪੈਸੇ ਦੀ ਘਾਟ ਨਹੀਂ ਹੈਗੀ। ਸਾਡਾ ਜਿਹੜਾ ਪ੍ਰਾਪਰਟੀ ਦਾ ਬਿਜ਼ਨਸ ਸੀਗਾ, ਟਰਾਂਸਪੋਰਟ ਦਾ ਬਿਜ਼ਨਸ, ਉਹ ਵੀ ਉਹਨਾਂ ਨੇ ਮੇਰੇ ਦੂਸਰੇ ਭਰਾ ਦੇ ਨਾਲ ਮਿਲ ਕੇ ਉਹ ਵੀ ਹੜਪ ਕਰ ਲਿਆ ਤੇ ਉਹ ਵੇਚਤਾ ਇਨਲੀਗਲ ਵੇ ਨਾਲ।
ਤੇ ਉਹਦੇ ਤੇ ਵੀ ਉਹਨਾਂ ਦੇ ਉੱਤੇ ਹੋਈ ਆ, FIR ਹੋਈਆਂ ਨੇ।
ਕਿੰਨੇ ਭਰਾ ਤੁਸੀਂ?
ਅਸੀਂ ਚਾਰ ਭਰਾ ਹਾਂ। ਹਾਂਜੀ, ਇੱਕ ਭਰਾ ਦੀ ਹਾਂਜੀ, ਮੈਂ ਇਕੱਲਾ ਬਾਹਰ ਰਹਿੰਦਾ ਜੀ।
ਇਕੱਲੇ ਬਾਹਰ ਰਹਿੰਦੇ ਹੋ?
ਇੱਕ ਭਰਾ ਦੀ ਡੈਥ ਹੋ ਗਈ ਸੀ, ਉਹ ਮੇਰੇ ਭਤੀਜੇ ਲੁਧਿਆਣੇ ਰਹਿੰਦੇ ਨੇ, ਗੁਰਪ੍ਰੀਤ ਸਿੰਘ, ਤੇ ਇਹਨਾਂ ਕੋਲ ਮੈਂ ਆ ਕੇ ਰਹਿੰਦਾ। ਇਹਨਾਂ ਨੇ ਬਹੁਤ ਮੇਰੀ ਹੈਲਪ ਕੀਤੀ ਤੇ ਮੇਰੇ ਲਈ ਇਹ ਮੇਰੇ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਨੇ ਮੈਨੂੰ ਆਹ ਜਿਹੜਾ ਜਸਟਿਸ ਮਿਲਿਆ, ਇਹਨਾਂ ਦਾ ਬਹੁਤ ਬੜਾ ਯੋਗਦਾਨ ਆ।
ਤਾਂ ਬਿਲਕੁਲ ਜਿਵੇਂ ਕਿ ਇਹ ਜਗ੍ਹਾ ਜਿਹੜੀ ਹੈ ਛੁਡਾਈ ਗਈ ਹੈ, ਤਾਂ ਕੁਝ ਕਹਿਣਾ ਚਾਹੋਗੇ, ਹੋਰ ਕੋਈ ਸੰਦੇਸ਼ ਕੋਈ?
ਨਹੀਂ, ਇਹੀ ਸੰਦੇਸ਼ ਹੈ ਯਾਰ, ਮੈਂ ਤਾਂ ਬੇਨਤੀ ਕਰਨਾ ਚਾਹੁੰਦਾ ਲੋਕਾਂ ਨੂੰ ਕਿ ਆਪਣਿਆਂ ਦੀ ਜਾਇਦਾਦ ਨਾ ਦੱਬੋ ਯਾਰ। ਪਹਿਲੀ ਗੱਲ ਤਾਂ ਕਿਸੇ ਦੀ ਨਾ ਦੱਬੋ, ਆਪਣੇ ਭੈਣ ਭਰਾਵਾਂ ਦੀ ਜਾਇਦਾਦ ਨਾ ਦੱਬੋ ਤੇ ਆਪਣੇ ਬੱਚਿਆਂ ਨੂੰ ਕਹੋ ਯਾਰ ਗੈਰ ਕਾਨੂੰਨੀ ਤੌਰ ਤੇ ਬਾਹਰ ਨਾ ਜਾਣ। ਬਸ ਬਾਹਰ ਜਾਣਾ ਪੜ੍ਹ ਲਿਖ ਕੇ ਜਾਣ, ਪੜ੍ਹਾਓ ਆਪਣੇ ਬੱਚਿਆਂ ਨੂੰ, ਚੰਗੀ ਲਿਆਕਤ ਦਿਓ। ਆਪਾਂ ਜਿਹੜੇ ਡੌਂਕੀ ਦੇ ਰਾਹੀਂ, ਸਮੁੰਦਰਾਂ ਦੇ ਰਾਹੀਂ ਜਾਂਦੇ ਹਾਂ, ਜੰਗਲਾਂ ਦੇ ਵਿੱਚੋਂ ਦੀ ਜਾਂਦੇ ਹਾਂ, ਪਹਿਲਾਂ ਤੇ ਆਪਾਂ ਗੁਰਦੁਆਰਿਆਂ 'ਚ ਜਾ ਕੇ ਬੱਚੇ ਮੰਗਦੇ ਹਾਂ, ਮਹਾਰਾਜ ਨੂੰ ਕਹਿੰਦੇ ਹਾਂ ਸੱਚੇ ਪਾਤਸ਼ਾਹ ਪੁੱਤ ਦੇ ਸਾਨੂੰ, ਪੀਰਾਂ ਫਕੀਰਾਂ ਦੇ ਜਾਂਦੇ ਹਾਂ। ਪਹਿਲਾਂ ਮਹਾਰਾਜ ਤੁਹਾਨੂੰ ਪੁੱਤ ਦਿੰਦਾ, ਫੇਰ ਮਾਵਾਂ ਉਹਨੂੰ ਪਾਲਦੀ ਆ, ਫੇਰ ਮਾਂ ਤੇ ਪਿਓ ਰਲ ਕੇ ਉਹਨੂੰ ਪੜ੍ਹਾਉਂਦੇ ਆ, ਪੜ੍ਹਾ ਪੜ੍ਹੂ ਕੇ ਪਾਲ ਕੇ ਪੁੱਤ ਨੂੰ ਫੇਰ ਆਪਾਂ ਜੰਗਲਾਂ ਨੂੰ ਤੋਰ ਦਿੰਦੇ ਯਾਰ। ਮੈਂ ਪਤਾ ਨਹੀਂ ਕਿੰਨਿਆਂ ਮੁੰਡਿਆਂ ਦੀਆਂ ਲਾਸ਼ਾਂ ਲਿਆਂਦੀਆਂ ਆ। ਕੱਲ੍ਹ ਅਜੇ ਪਰਸੋਂ ਸੰਸਕਾਰ ਕਰਕੇ ਆ ਮੇਰੇ ਹਲਕੇ ਦੇ ਵਿੱਚ ਗੁਆਟੇਮਾਲਾ ਤੋਂ ਗੁਰਪ੍ਰੀਤ ਮੁੰਡਾ ਹੀ ਰਸਤੇ 'ਚ ਜਾਂਦਾ ਡੌਂਕੀ, ਰਸਤੇ 'ਚ ਮਰ ਗਿਆ। ਐਡੀ ਔਖੀ ਮੈਂ ਲਾਸ਼ ਮੰਗਾਈ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਗੁਆਟੇਮਾਲਾ 'ਚ। ਸਮਝਦੇ ਕਿ ਗੱਲ ਕੀ ਫਾਇਦਾ ਹੋਇਆ? ਕੁਆਰਾ ਮੁੰਡਾ ਸੀ 32 ਸਾਲ ਦਾ ਯਾਰ। ਆਪਾਂ ਆਪਣੇ ਹੀਰਿਆਂ ਵਰਗੇ ਪੁੱਤਾਂ ਨੂੰ ਤੋਰ ਦਿੰਦੇ ਆ। ਇੱਥੇ ਕੀ ਨਹੀਂ ਗਾ ਪੰਜਾਬ ਦੇ ਵਿੱਚ, ਸਭ ਕੁਝ ਇੱਥੇ ਯਾਰ, ਇੱਥੇ ਕਰ ਲਓ ਤੁਸੀਂ, ਕਿਉਂ ਗਏ? ਹਾਂ, ਜਾਣਾ ਤਾਂ ਪੜ੍ਹ ਲਿਖ ਕੇ ਜਾਓ। ਸੋ ਮੇਰੀ ਬੇਨਤੀ ਹੈ ਕਿ ਯਾਰ ਇਹ ਕੰਮ ਨਾ ਕਰੋ।
ਬਿਲਕੁਲ, ਤਾਂ ਇੱਕ ਮੈਸੇਜ ਜਿਹੜਾ ਵਾ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਦਿੱਤਾ ਗਿਆ ਵਾ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ਲੁਧਿਆਣਾ।